Amarinder Singh Raja Warring, Amarinder Singh Raja Warring.
ਬਹੁਤ ਹੀ ਸਤਿਕਾਰਯੋਗ ਦੋਦੇ ਦੀ ਸਾਧ ਸੰਗਤ, ਧਰਨੇ ਵਿੱਚ ਇਕੱਤਰ ਹੋਏ ਮੇਰੇ ਵੱਡੇ ਛੋਟੇ ਵੀਰ, ਮੇਰੇ ਬਜ਼ੁਰਗ, ਪਹੁੰਚੀ ਹੋਈ ਕਾਂਗਰਸ ਪਾਰਟੀ ਦੇ ਵੱਖੋ ਵੱਖਰੇ ਕਾਰਜਕਾਲ ਦੇ ਵਿੱਚ ਸਾਡੇ ਪਹੁੰਚੇ ਨਿੰਦਰ ਵੀਰ ਜੀ, ਜਗਦੀਸ਼ ਦੋਦਾ ਜੀ, ਜਿੰਨੇ ਵੀ ਅੱਜ ਤੁਸੀਂ ਇੱਥੇ ਪਹੁੰਚੇ ਹੋ, ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਇੱਕ ਹੱਕ ਤੇ ਸੱਚ ਦੀ ਲੜਾਈ ਦੇ ਵਿੱਚ ਸਾਡੇ ਛੋਟੇ ਵੀਰ ਗਗਨ ਦਾ ਸਾਥ ਦਿੱਤਾ। ਜਿਉਂਦੇ ਵਸਦੇ ਰਹੋ ਜਿਹੜੇ ਅੱਜ ਸਾਰੇ ਇੱਥੇ ਪਹੁੰਚੇ। ਵੇਖੋ, ਚੰਗੇ ਵੇਲੇ ਪਹੁੰਚਿਆ ਜਾਵੇ ਨਾ ਪਹੁੰਚਿਆ ਜਾਵੇ, ਜਿਹੜਾ ਮਾੜੇ ਵੇਲੇ ਆ ਕੇ ਖੜ ਜਾਂਦਾ ਨਾ, ਉਹ ਰੱਬ ਵਰਗਾ ਹੁੰਦਾ। ਅੱਜ ਜਿੰਨੇ ਆ ਗਏ ਹੋ ਨਾ ਇੱਥੇ, ਰੱਬ ਵਰਗੇ ਹੀ ਹੋ ਭਾਈ। ਜਿਉਂਦੇ ਵਸਦੇ ਰਹੋ ਸਾਰੇ। ਅੱਜ ਸਾਡੀ ਲੜਾਈ ਪੁਲਿਸ ਪ੍ਰਸ਼ਾਸਨ ਨਾਲ ਹੈ, ਅੱਜ ਦੀ ਸਰਕਾਰ ਦੇ ਨਾਲ ਹੈ। ਮੈਂ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦੀ ਹੈ, ਮੇਰੀ ਆਵਾਜ਼ ਸੁਣਦੇ ਹੋਣਗੇ ਇਹ ਲੋਕ, ਕਿ ਤੁਹਾਡੀ ਜ਼ਿੰਮੇਵਾਰੀ ਕੀ ਹੈ? ਖਾਕੀ ਵਰਦੀ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਲੋਕਾਂ ਦੀ ਹਿਫਾਜ਼ਤ ਕਰਨੀ ਹੈ, ਲੋਕਾਂ ਦੀ ਰੱਖਿਆ ਕਰਨੀ ਹੈ। ਇਹ ਵਰਦੀ ਪਾ ਕੇ ਲੋਕਾਂ ਨੂੰ ਰਾਤ ਨੂੰ ਕੁੱਟਣ ਲਈ ਉਹਨਾਂ ਦੀਆਂ ਦੁਕਾਨਾਂ ਤੋਂ ਘਸੀਟ ਕੇ ਲਿਜਾਣਾ ਨਹੀਂ ਹੁੰਦਾ ਬਾਈ ਜੀ, ਜੇ ਮੇਰੀ ਆਵਾਜ਼ ਸੁਣ ਰਹੇ ਹੋ ਤੁਸੀਂ ਤਾਂ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਨਾ ਚਾਹੁੰਦੀ ਹਾਂ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਕਿਸੇ ਪ੍ਰਕਾਰ ਦਾ ਕੋਈ ਤਸ਼ੱਦਦ ਆਪਦੇ ਕਿਸੇ ਬੰਦੇ ਤੇ ਹੋਣ ਨਹੀਂ ਦੇਵਾਂਗੀ। ਕੁਝ ਵੀ ਹੋ ਜਾਏ, ਸਾਨੂੰ ਭਾਵੇਂ ਜੋ ਮਰਜ਼ੀ ਕਰਨਾ ਪੈ ਜੇ, ਇਹਨਾਂ ਦਾ ਧੱਕਾ ਨਾ ਝੱਲਿਆ ਤੇ ਨਾ ਝੱਲਾਂਗੇ। ਕਲੀਅਰ ਕਰਨਾ ਚਾਹੁੰਦੀ ਹਾਂ ਮੇਰੇ ਨਾਲ ਜਿਹੜੇ ਮੇਰੀ ਆਵਾਜ਼ ਸੁਣ ਰਹੇ ਹੋਣ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਸਾਨੂੰ ਭਾਈ ਆਪਦਾ ਹੱਕ ਲੈਣਾ ਆਉਂਦਾ ਹੈ। ਕੋਈ ਪਹਿਲੀ ਵਾਰੀ ਧਰਨੇ ਤੇ ਨਹੀਂ ਬੈਠੇ। ਕਾਂਗਰਸ ਦੇ ਵਰਕਰ ਜਿੰਨੇ ਅੱਜ ਇੱਥੇ ਪਹੁੰਚੇ ਹੋਏ ਹੈ, ਤੁਸੀਂ ਜਿੰਨੇ ਮੇਰੇ ਭਰਾ ਇੱਥੇ ਆਏ ਹੋ, ਇਹ ਸਾਡੇ ਤੇ ਪਹਿਲੀ ਵਾਰੀ ਧੱਕਾ ਨਹੀਂ ਹੋਇਆ। ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੋਇਆ ਕਰਦੇ ਸੀ ਨਾ, ਧਰਨੇ ਉਦੋਂ ਵੀ ਆਪਾਂ ਐਂ ਹੀ ਲਾਉਂਦੇ ਸੀ ਤੇ ਆਪਦਾ ਹੱਕ ਉਦੋਂ ਵੀ ਲਿਆ। ਅੱਜ ਪਹਿਲੀ ਵਾਰੀ ਨਹੀਂ ਹੋਇਆ ਸਾਡੇ ਨਾਲ ਇਹ। ਮੈਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਹਾਂ, ਜਿਹੜੇ ਵੀ ਜ਼ਿੰਮੇਵਾਰ ਲੋਕ ਸੀ, ਸਭ ਤੋਂ ਪਹਿਲਾਂ ਤਾਂ ਇਹ ਪਛਾਣ ਕਰੋ ਕਿ ਭਾਈ ਤੁਸੀਂ ਇੱਥੇ ਬੈਠੇ ਕਾਹਤੋਂ, ਤੇ ਜੇ ਕੰਮ ਦਾ ਨਹੀਂ ਪਤਾ ਤਾਂ ਮੈਂ ਸਰਕਾਰ ਤੋਂ ਇਹ ਮੰਗ ਕਰਦੀ ਹਾਂ, ਜਿਹੜਾ ਜਿਹੜਾ ਪੁਲਿਸ ਮੁਲਾਜ਼ਮ ਜ਼ਿੰਮੇਵਾਰ ਸੀ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜੇ ਸਰਕਾਰ ਇਸ ਦੇ ਵਿੱਚ ਕਾਰਵਾਈ ਨਾ ਕਰੂਗੀ, ਢਿੱਲ ਵਰਤੂਗੀ, ਤਾਂ ਬਹੁਤ ਵੱਡੇ ਪੱਧਰ ਤੇ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਦੇ ਉਲਟ, ਸਰਕਾਰ ਦੇ ਉਲਟ ਸਾਰੀ ਕਾਂਗਰਸ ਪਾਰਟੀ ਧਰਨਾ ਲਾਊਗੀ ਤੇ ਅਸੀਂ ਆਪਣਾ ਬਣਦਾ ਹੱਕ ਲੈ ਕੇ ਰਵਾਂਗੇ।
ਭੈਣ ਜੀ amrita warring, ਭੈਣ ਜੀ amrita warring.
ਲੋਕਤੰਤਰ ਦਾ ਦੀਵਾਲੀ ਵਾਲੀ ਰਾਤ ਨੂੰ ਦੋਦਾ ਪਿੰਡ ਦੇ ਵਿੱਚ ਐਡਾ ਵੱਡਾ ਘਾਣ ਕੀਤਾ ਇਹਨਾਂ ਲੋਕਾਂ ਨੇ। ਮੈਨੂੰ ਨਹੀਂ ਪਤਾ ਕੀ ਇਹਨਾਂ ਦੇ ਦਿਮਾਗੀ ਸਥਿਤੀ ਸੀ, ਕੀ ਕਾਰਨ ਸੀ। ਇੱਕ ਬੰਦਾ ਆਪਣੀ ਦੁਕਾਨ ਚਲਾ ਰਿਹਾ, ਦੀਵਾਲੀ ਵਾਲੀ ਰਾਤ ਨੂੰ ਬੈਠ ਕੇ ਮਠਿਆਈ ਵੇਚ ਰਿਹਾ, ਉਹਨੂੰ ਉਹਦੀ ਦੁਕਾਨ ਤੋਂ ਘਸੀਟ ਕੇ ਚੌਂਕੀ ਥਾਣੇ 'ਚ ਲਗਾਏ, ਉਹਨੂੰ ਕੁੱਟਿਆ, ਉਹਦਾ ਬੁਰਾ ਹਾਲ ਕਰਤਾ, ਸਾਰੀ ਉਹਦੀ ਬੋਡੀ ਤੇ ਲਾਸਾਂ ਪਾਤੀਆਂ ਤੇ ਅੱਜ ਇਹ ਸਾਨੂੰ ਧਮਕੀਆਂ ਦਿੰਦੇ ਆ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਮੈਂ ਸਾਰੀ ਜਿੰਨੀ ਸੰਗਤ ਇੱਥੇ ਇਕੱਠੀ ਹੋਈ ਹੈ, ਮੈਂ ਸਭ ਨੂੰ ਇਹ ਵਿਸ਼ਵਾਸ ਦਿਵਾਉਣੀ ਹੈ, ਸਾਰੇ ਇੱਕ ਇੱਕ ਆਪਦੇ ਭਰਾ ਨੂੰ ਇਹ ਵਿਸ਼ਵਾਸ ਦਿਵਾਉਣੀ ਹੈ, ਇਹ ਜੋ ਮਰਜ਼ੀ ਕਹਿਣ, ਜੋ ਮਰਜ਼ੀ ਕਹਿਣ, ਅਸੀਂ ਇਨਸਾਫ ਲੈ ਕੇ ਹਟਾਂਗੇ। ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ, ਮੇਰੀ ਆਵਾਜ਼ ਸੁਣ ਰਹੇ ਹੋਣਗੇ ਲੋਕ, ਦੋ ਦਿਨ ਦਾ ਟਾਈਮ ਦਿੰਨੇ ਆ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਭਾਈ, ਦੋ ਦਿਨ ਦਾ ਅਲਟੀਮੇਟਮ ਦਿੰਨੇ ਆ। ਜੇ ਦੋ ਦਿਨਾਂ ਦੇ ਅੰਦਰ ਅੰਦਰ ਕਾਰਵਾਈ ਜ਼ਿੰਮੇਵਾਰ ਪੁਲਿਸ ਮੁਲਾਜ਼ਮਾਂ ਤੇ ਨਾ ਹੋਈ, ਜੇ ਦੋ ਦਿਨਾਂ ਦੇ ਅੰਦਰ ਅੰਦਰ ਕਾਰਵਾਈ ਨਾ ਹੋਈ ਤਾਂ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹਦਾ,
ਮੇਰੇ ਭਰਾ ਦੀ ਵੀ ਦੁਕਾਨ ਪਾਈ ਸੀਗੀ ਤੇ ਰਾਤ ਨੂੰ ਮੇਰੇ ਪਿਓ ਫਿਰਦਾ
ਜੇ ਦੋ ਦਿਨਾਂ ਦੇ ਅੰਦਰ ਅੰਦਰ ਗਗਨ ਨੂੰ ਇਨਸਾਫ ਨਾ ਮਿਲਿਆ ਤਾਂ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ। ਸਿਰਫ ਦੋ ਦਿਨਾਂ ਦਾ ਟਾਈਮ ਹੈ ਭਾਈ, ਆਪਦਾ ਵਿਚਾਰ ਕਰ ਲਓ, ਨਹੀਂ ਤਾਂ ਇਹਦਾ ਹਰਜਾਨਾ ਭੁਗਤਣਾ ਪਊਗਾ। ਮੈਂ ਸਾਰੀ ਸੰਗਤ ਦੇ ਵਿੱਚ ਖੜ ਕੇ ਇਹ ਬੇਨਤੀ ਕਰ ਰਹੀ ਹਾਂ, ਅੱਜ ਪਿਆਰ ਨਾਲ ਕਹਿ ਰਹੇ ਹਾਂ, ਦੋ ਦਿਨਾਂ ਦਾ ਫਾਈਨਲ ਅਲਟੀਮੇਟਮ ਦੇ ਰਹੇ ਹਾਂ। ਜੇ ਇਹਨਾਂ ਨੇ ਬਣਦੀ ਕਾਰਵਾਈ ਨਾ ਕੀਤੀ, ਜੇ ਇਹਨਾਂ ਨੇ ਬਣਦੀ ਕਾਰਵਾਈ ਨਾ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਤੇ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ। ਬਹੁਤ ਵੱਡੀ ਕਾਰਵਾਈ ਇਹਨਾਂ ਦੇ ਉਲਟ ਅਸੀਂ ਜਾ ਕੇ ਕਰਾਂਗੇ। ਜੋ ਲੋਕਤੰਤਰ ਦਾ ਘਾਣ ਇਹਨਾਂ ਨੇ ਕੀਤਾ ਹੈ, ਉਹ ਕਿਤੇ ਵੇਖਣ ਨੂੰ ਨਹੀਂ ਮਿਲਿਆ। ਇਹ ਦੋਦਾ ਚੌਂਕੀ ਵਾਲਿਆਂ ਨੇ ਹੀ ਕੀਤਾ ਹੈ। ਭਾਈ ਆਪਦਾ ਵਿਚਾਰ ਕਰ ਲਓ, ਆਵਾਜ਼ ਸੁਣ ਰਹੇ ਹੋਣਗੇ ਇਹ, ਆਪਦਾ ਭਲੀ ਭਾਂਤੀ ਵਿਚਾਰ ਕਰ ਲਓ, ਨਹੀਂ ਤਾਂ ਸਾਨੂੰ ਇਹ ਸਾਡੇ ਲਈ ਪਹਿਲਾ ਧਰਨਾ ਨਹੀਂਗਾ।
ਇਹ ਪਹਿਲਾ ਧਰਨਾ ਨਹੀਂਗਾ ਔਰ ਅਸੀਂ ਇਦਾਂ ਦੇ ਧਰਨੇ ਲਾਉਣਾ ਵੀ ਜਾਣਦੇ ਹਾਂ ਤੇ ਆਪਦਾ ਹੱਕ ਲੈਣਾ ਵੀ ਜਾਣਦੇ ਹਾਂ। ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰੂੰਗੀ ਕਿ ਆਪਾਂ ਦੋ ਦਿਨ ਦਾ ਟਾਈਮ ਇਹਨਾਂ ਨੂੰ ਅਖੀਰਲਾ ਦੇ ਦਈਏ। ਤੁਹਾਡੇ ਨਾਲ ਬੈਠੂੰਗੀ, ਵੜਿੰਗ ਸਾਹਿਬ ਵੀ ਆਉਣਗੇ ਤੇ ਆਪਾਂ ਆਪਦਾ ਸੱਚ, ਆਪਦਾ ਹੱਕ, ਆਪਦਾ ਨਿਆਂ ਲੈ ਕੇ ਹਟਾਂਗੇ। ਮੇਰਾ ਤੁਹਾਡੇ ਨਾਲ ਵਾਅਦਾ ਹੈ। ਸਾਰੀ ਸੰਗਤ ਦਾ ਇੱਥੇ ਪਹੁੰਚਣ ਲਈ ਇਸ ਵੇਲੇ ਬਹੁਤ ਬਹੁਤ ਧੰਨਵਾਦ। ਗਗਨ ਦਾ, ਗਗਨ ਵਾਸਤੇ ਨਿਆਂ ਅਸੀਂ ਇਕੱਲੇ ਗਗਨ ਵਾਸਤੇ ਨਹੀਂ ਲੈਣਾ, ਅਸੀਂ ਆਪਣੇ ਸਾਰਿਆਂ ਵਾਸਤੇ ਲੈਣਾ ਹੈ। ਇਹ ਸਾਡੇ ਸਾਰਿਆਂ ਨਾਲ ਧੱਕਾ ਹੋਇਆ ਹੈ, ਇਕੱਲੇ ਗਗਨ ਨਾਲ ਨਹੀਂ ਹੋਇਆ। ਤੁਹਾਡੇ ਸਭ ਨਾਲ ਵਾਅਦਾ ਹੈ, ਮੈਂ ਤੇ ਰਾਜਾ ਜੀ ਬਣਦਾ ਨਿਆਂ ਕਰਾ ਕੇ ਹਟਾਂਗੇ। ਸਾਡਾ ਸਾਥ ਇਸੇ ਤਰ੍ਹਾਂ ਦਿੰਦੇ ਰਿਹਾ ਜੇ। ਤੁਹਾਡੇ ਸਭ ਦਾ ਤੁਹਾਡੇ ਸਭ ਦਾ
ਅਮਰਿੰਦਰ ਸਿੰਘ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ।
ਤੁਹਾਡੇ ਸਭ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।